ਪੁਲ ਦੀ ਰੇਲਿੰਗ ਤੋੜ ਹਵਾ ਦੇ ਵਿੱਚ ਲਟਕਿਆ ਟਰੱਕ। Punjab roadways ਦੀ ਬੱਸ ਦੀ ਟੱਕਰ ਮਗਰੋਂ ਪੁਲ ਤੇ ਲਟਕਿਆ ਟਰੱਕ, ਮੌਕੇ ਤੇ ਪੈ ਗਿਆ ਚੀਕ ਚਿਹਾੜਾ। ਟਰੱਕ ਚਾਲਕ ਦੀ ਵਾਲ-ਵਾਲ ਬਚੀ ਜਾਨ। ਇਹ ਤਸਵੀਰਾਂ ਨੇ ਖੰਨਾ ਦੀਆਂ, ਜਿੱਥੇ ਕਿ ਖੰਨਾ ਦੇ ਵਿੱਚ ਪੁਲ ਤੇ ਹਵਾ ਦੇ ਵਿੱਚ ਲਟਕਿਆ ਟਰੱਕ ਨਜ਼ਰ ਆ ਰਿਹਾ। ਖੰਨਾ ਦੇ ਵਿੱਚ ਉਸ ਸਮੇਂ ਵੱਡਾ ਹਾਦਸਾ ਹੋਣੋਂ ਬਚਾ ਰਿਹਾ ਜਦੋਂ ਇੱਕ ਟਰੱਕ ਅਮਲੋਹ ਰੋਡ ਚੌਂਕ ਦੇ ਵਿੱਚ ਜੀਟੀ ਰੋਡ ਪੁਲ ਤੇ ਹਵਾ ਦੇ ਵਿੱਚ ਲਟਕ ਗਿਆ। ਜਾਣਕਾਰੀ ਮੁਤਾਬਕ ਇਹ ਕੈਂਟਰ ਟਰੱਕ ਮੰਡੀ ਗੋਬਿੰਦਗੜ੍ਹ ਤੋਂ ਲੁਧਿਆਣਾ ਵੱਲ ਜਾ ਰਿਹਾ ਸੀ। ਜਦੋਂ ਇਹ ਟਰੱਕ ਖੰਨਾ ਵਿਖੇ ਅਮਲੋਹ ਰੋਡ ਚੌਂਕ ਜੀਟੀ ਰੋਡ ਉੱਪਰ ਪਹੁੰਚਿਆ ਤਾਂ ਪਿੱਛੋਂ Punjab roadways ਦੀ ਬੱਸ ਇਸ ਟਰੱਕ ਦੇ ਵਿੱਚ ਜਾ ਵੱਜੀ, ਜਿਸ ਕਾਰਨ ਇਹ ਟਰੱਕ ਅੱਧੇ ਤੋਂ ਵੱਧ ਪੁਲ ਦੇ ਉੱਪਰੋਂ ਲਟਕ ਗਿਆ। ਦੇਖਣ ਨੂੰ ਇਹ ਲੱਗਦਾ ਸੀ ਕਿ ਹੇਠਾਂ ਡਿੱਗ ਪਵੇਗਾ, ਪਰੰਤੂ ਕਰੀਬ ਡੇਢ ਘੰਟਾ ਇਸੇ ਹਾਲਤ ਦੇ ਵਿੱਚ ਇਹ ਟਰੱਕ ਲਟਕਿਆ ਰਿਹਾ, ਜਿਸ ਨੂੰ ਦੇਖਣ ਲਈ ਭੀੜ ਜਮ੍ਹਾਂ ਹੋ ਗਈ ਅਤੇ ਟ੍ਰੈਫਿਕ ਵੀ ਘਟਨਾ ਵਾਲੀ ਥਾਂ ਤੋਂ ਪਰੇ ਹੋ ਕੇ ਚੱਲਿਆ। ਤਾਂ ਦੱਸ ਦਈਏ ਕਿ ਟਰੱਕ ਚਾਲਕ ਨੇ ਜਿਹੜੀ ਕਿ ਆਪਣੀ ਜਾਨ ਉਸਦੀ ਵਾਲ-ਵਾਲ ਬਚੀ ਹੈ, ਨਹੀਂ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਜੇਕਰ ਇਹ ਟਰੱਕ ਹੇਠਾਂ ਡਿੱਗ ਜਾਂਦਾ ਪੁਲ ਤੋਂ ਤਾਂ ਇਹ ਕਰੀਬ ਡੇਢ ਘੰਟਾ ਇਸੇ ਤਰ੍ਹਾਂ ਹਵਾ ਦੇ ਵਿੱਚ ਲਟਕਿਆ ਰਿਹਾ।
कहाँ से आ रहे हो जी आप?
दिल्ली से।
कि, किस चीज में आए थे?
ये गोल में जी।
ये जैसे हादसा हुआ, कैसे हुआ, पता कुछ?
हम लोग तो अंदर बैठे हुए थे, अचानक से ये ट्रक वाला साइड में अपना चल रहा था, ये स्पीड में शायद ओवर क्रॉसिंग के चक्कर में एक्सीडेंट ये ठोका।
ਸਤਨਾਮ ਸਿੰਘ।
ਕਿੱਥੋਂ ਆ ਰਹੇ ਸੀ?
ਮੈਂ ਦਿੱਲੀ ਏਅਰਪੋਰਟ ਤੋਂ ਜੀ।
ਕਿੱਥੇ ਜਾ ਰਹੇ ਸੀ?
ਆਪਾਂ ਜਲੰਧਰ ਜਾ ਰਹੇ। ਹਾਂਜੀ, ਇਹ ਦਿੱਲੀ ਏਅਰਪੋਰਟ ਤੋਂ ਆ ਰਹੀ ਹੈ ਜੀ। ਇਹ ਇੱਥੇ ਪੁਲ ਦੇ ਉੱਤੇ ਨਾ ਆਪਾਂ ਜਦੋਂ ਆ ਰਹੇ ਸੀਗੇ, ਇਹਨੇ ਬ੍ਰੇਕ ਮਾਰੀ ਅਰਜੈਂਟ ਅੱਗੇ, ਮੈਂ ਗੱਡੀ ਖਿੱਚੀ ਪਰ ਇਹ ਕੋ ਨਹੀਂ, ਇਹਨੇ ਹੋਰ ਯਕਦਮ ਬ੍ਰੇਕ ਨੱਪੀ, ਮਾੜੀ ਜੀ ਨਾਲ ਖਈ ਖਹਿ ਕੇ ਨਾਲ ਗੱਡੀ ਤਾਂ ਚੜ ਗਈ। ਜੇ ਸਰ ਸਪੀਡ 'ਚ ਹੁੰਦੀ ਆ, ਤੁਸੀਂ ਦੇਖ ਲਓ, ਇਹ ਤਾਂ ਪਿੱਛੇ ਤੱਕ ਪਾੜ ਜਾਣੀ। ਇਹ ਤੇ ਸਾਰਾ ਕੱਚ ਹੀ ਲੱਗਾ, ਬਣਾ ਕੇ ਦੇਖੋ ਵੀਡੀਓ, ਸਾਰਾ ਕੱਚ ਲੱਗਾ ਜੀ, ਇਹ ਤੇ ਸਾਰੀ ਪਾੜ ਦੇਣੀ ਪਿੱਛੇ ਤੱਕ। ਨਹੀਂ ਜੀ, ਬਾਕੀ ਬਚਾ ਕਿਸੇ ਦਾ, ਮੇਰੇ ਕਨੈਕਟਰ ਤੇ ਮਾੜੀ ਜੀ ਲੱਗੀ ਆ ਜੀ। ਤੇ ਬਾਕੀ ਵੇਖ ਲਓ, ਜੇ ਤੇਜ਼ ਹੁੰਦੀ ਜਾਂ ਗੱਡੀ ਉਹ ਖਲੋਤੀ ਹੁੰਦੀ, ਇਹ ਸਾਰੀ ਪਾੜ ਜਾਣੀ ਸੀਗੀ ਗੱਡੀ। ਸਰ ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹ ਤਾਂ ਉਹਦੀ ਵੀ ਗਲਤੀ ਹੈਗੀ ਹੈ, ਉਹਨੇ ਯਕਦਮ ਬ੍ਰੇਕ ਮਾਰੀ। ਮੈਂ ਤਾਂ ਆਪਣੇ ਗੱਡੀ ਵੇਖੋ, ਆਹ ਦੇਖੋ, ਇੱਧਰ ਵੀ ਬਣਾਓ ਨਾ ਵੀਡੀਓ ਮਾੜੀ ਜੀ ਕਿ ਗੱਡੀ ਕਿੱਡੀ ਇੱਧਰ ਨੂੰ ਆਈ, ਉਹ ਨਾਲ ਖਈ ਗੱਡੀ, ਉਹਦਾ ਸਰੀਆ ਕਿੱਥੋਂ ਤੱਕ ਬਾਹਰ ਜੇ ਆਪੇ ਦਾ ਸਰੀਆ ਬਣਾਓ ਨਾ ਕਿੱਥੋਂ ਤੱਕ ਬਾਹਰ ਉਹਦਾ। ਸਵਾਰੀਆਂ ਜੀ ਵੀਹ ਹੈਗੀਆਂ ਸੀਗੀਆਂ। ਹਾਂਜੀ ਹਾਂਜੀ, ਦਿੱਲੀ ਏਅਰਪੋਰਟ।
ਕਿਹੜੀ ਕੰਪਨੀ ਦੀ ਗੱਡੀ ਹੈ?
ਇਹ ਆਪਣੇ ਰੋਡਵੇਜ ਦੀ ਗੱਡੀ ਹੈ ਜੀ।
ਪੰਜਾਬ ਸਰਕਾਰ ਦੀ?
ਹਾਂਜੀ, ਪੰਜਾਬ ਸਰਕਾਰ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਕੈਂਟਰ ਜਾ ਰਿਹਾ ਆ ਆਪਣੇ ਸਰੀਏ ਨਾਲ ਲੋਡ, ਇਹਨੇ ਕਿਤੇ ਬ੍ਰੇਕ ਮਾਰੀ ਅੱਗੋਂ ਤੇ ਪਿੱਛੇ ਬੱਸ ਆ ਰਹੀ ਸੀ, ਬੱਸ ਪਿੱਛੋਂ ਹਿੱਟ ਹੋ ਗਈ ਆ ਤੇ ਆ ਜਿਹੜਾ ਡਰਾਈਵਰ ਆ ਉਹਨੂੰ ਪਿੱਛੋਂ ਧੱਕਾ ਲੱਗਣ ਕਰਕੇ ਕੰਟਰੋਲ ਨਹੀਂ ਹੋਈ ਗੱਡੀ ਤੇ ਗੱਡੀ ਜਾ ਕੇ ਇੱਕ ਬੰਨੇ ਆ ਬ੍ਰਿਜ ਦੇ ਜਿਹੜਾ ਹੈਗਾ ਬਣਿਆ ਹੋਇਆ ਬ੍ਰਿਜ ਸਾਈਡ ਦੇ ਉੱਤੇ ਉੱਤੇ ਜਾ ਕੇ ਚੜ੍ਹ ਗਈ ਆ, ਨੀਚੇ ਡਿੱਗ ਜਾਣੀ ਸੀ ਥੱਲੇ, ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਣਾ ਸੀ ਲੇਕਿਨ ਬਚਾਅ ਹੋ ਗਿਆ।
ਹਾਂਜੀ ਹਾਂਜੀ ਬਿਲਕੁਲ, ਬੱਸ ਦੇ ਵਿੱਚ ਵੀ ਕੋਈ ਮਾਮੂਲੀ ਮਤਲਬ ਰਗੜਾ ਰੁਗੜਾ ਹੀ ਲੱਗੀਆਂ ਸਵਾਰੀਆਂ ਨੂੰ, ਕੋਈ ਜਾਨੀ ਨੁਕਸਾਨ ਨਹੀਂ ਕਿਸੇ ਦਾ ਵੀ। ਤੇ ਆ ਬੱਸ ਦੇ ਵਿੱਚ ਥੋੜਾ ਬਹੁਤਾ ਜਦੋਂ ਬ੍ਰੇਕ ਜ਼ਿਆਦਾ ਜ਼ੋਰ ਨਾਲ ਲੱਗਿਆ ਤੇ ਅੱਗੇ ਇੱਕ ਦੂਜੇ ਦੇ ਉੱਤੇ ਲੱਗੇ ਆ ਕੇ, ਤੇ ਬਚਾਅ ਰਿਹਾ, ਮਤਲਬ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੈ। ਬਾਕੀ ਹੁਣ ਇਹਨਾਂ ਨੂੰ ਕ੍ਰੇਨ ਨਾਲ ਦੋ ਗੱਡੀਆਂ ਨੂੰ ਸਾਈਡ ਤੇ ਕਰਾਤਾ ਦੋਨਾਂ ਨੂੰ ਤੇ ਟ੍ਰੈਫਿਕ ਕੰਟੀਨਿਊ ਕਰਾਤੀ।
Chardikla Time TV ਲਈ ਖੰਨਾ ਤੋਂ ਪੱਤਰਕਾਰ ਰਾਜ ਮੈਨਰੋ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.